ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਵਧੀਆ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਅੱਜ ਆਪਾਂ ਬਣਾਵਾਂਗੇ ਵੇਸਣ ਦੀ ਭੁਰਜੀ, ਜਿਹੜੀ 5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਖਾਣ ਵਿੱਚ ਇੰਨੀ ਕੁ ਜ਼ਿਆਦਾ ਟੇਸਟੀ ਬਣਦੀ ਹੈ ਵੀ ਸਾਰੇ ਉਂਗਲਾਂ ਚੱਟਦੇ ਰਹਿ ਜਾਂਦੇ ਨੇ, ਤੇ ਤੁਸੀਂ ਕਿਸੇ ਰਿਸ਼ਤੇਦਾਰ ਆਏ ਨੂੰ ਵੀ ਖਵਾਓਗੇ ਤਾਂ ਉਹ ਵੀ ਤੁਹਾਡੀ ਤਾਰੀਫ ਕਰੇ ਬਿਨਾਂ ਤੇ ਤੁਹਾਨੂੰ ਪੁੱਛ ਕੇ ਜ਼ਰੂਰ ਜਾਣਗੇ ਵੀ ਤੁਸੀਂ ਇਹ ਕਿਵੇਂ ਬਣਾਈ ਹੈ। ਸੋ ਸ਼ੁਰੂ ਕਰਦੇ ਆਪਾਂ ਅੱਜ ਦੀ ਰੈਸਪੀ। ਹਾਂਜੀ, ਇੱਥੇ ਆਪਾਂ ਇੱਕ ਕਟੋਰੀ ਜਿਹੜਾ ਵੇਸਣ ਛਾਣ ਕੇ ਲੈ ਲਿਆ ਵਾ ਤੇ ਇਸ ਨੂੰ ਆਪਾਂ ਰੋਸਟ ਕਰ ਲਵਾਂਗੇ। ਇਦਾਂ ਹੀ ਕਰਨਾ, ਡਰਾਈ ਰੋਸਟ ਹੀ ਕਰਨਾ, ਆਪਾਂ ਕੋਈ ਵੀ ਘਿਓ ਵਗੈਰਾ ਨਹੀਂ ਪਾਉਣਾਗਾ। ਇਸ ਨੂੰ ਚਲਾਉਂਦੇ ਹੋਏ ਭੁੰਨ ਲੈਣਾ ਮੀਡੀਅਮ ਜਿਹੇ ਫਲੇਮ ਤੇ, ਤਾਂ ਜੋ ਜਿਹੜਾ ਇਹਦਾ ਕੱਚਾਪਣ ਆ ਜਿਹੜਾ ਸਾਰਾ ਦੂਰ ਹੋ ਜਾਵੇ, ਕੱਚਾ ਨਾ ਰਹੇ। ਬਸ ਇਸ ਨੂੰ ਚਲਾਉਂਦੇ ਜਾਣਾ ਵਾ ਤੇ ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਇਹ ਪੱਕ ਜਾਂਦਾ ਵਾ। ਇਸ ਦੀ ਮਿੰਨੀ ਮਿੰਨੀ ਬੜੀ ਸੋਹਣੀ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗਾ ਵੀ ਵੇਸਣ ਤੁਹਾਡਾ ਭੁੱਜ ਚੁੱਕਾ ਵਾ। ਹਾਂਜੀ, ਦੇਖੋ ਆਪਣਾ ਵੇਸਣ ਆ ਜਿਹੜਾ ਤਕਰੀਬਨ ਭੁੱਜ ਗਿਆ ਵਾ ਸਾਰਾ, ਦੇਖ ਸਕਦੇ ਹੋ। ਤੇ ਇਸ ਦੀ ਬਹੁਤ ਹੀ ਵਧੀਆ ਨਿੰਮੀ ਨਿੰਮੀ ਜਿਹੀ ਇਹਦੀ ਖੁਸ਼ਬੂ ਜਿਹੜੀ ਆਉਣ ਲੱਗ ਗਈ ਹੈ। ਤੇ ਹੁਣ ਆਪਾਂ ਫਲੇਮ ਆ ਜਿਹੜੀ ਆਫ ਕਰ ਦੇਵਾਂਗੇ ਤੇ ਇਸ ਦਾ ਕਲਰ ਵੀ ਚੇਂਜ ਨਹੀਂ ਹੋਇਆ ਤੇ ਭੁੱਜ ਵੀ ਗਿਆ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਪੈਨ ਗਰਮ ਸੀ ਕਰਕੇ ਉਹ ਮਾੜਾ ਜਿਹਾ ਦੇਖੋ ਦਿਸਦਾ ਹੋਊਗਾ ਵੀ ਥੋੜ੍ਹਾ ਜਿਹਾ ਡਾਰਕ ਹੋ ਗਿਆ, ਬਰਾਊਨ ਜਿਹਾ, ਤੇ ਚੰਗੀ ਤਰ੍ਹਾਂ ਦੇ ਨਾਲ ਵੇਸਣ ਆਪਣਾ ਭੁੱਜ ਗਿਆ ਵਾ। ਤੇ ਇਸ ਨੂੰ ਠੰਡਾ ਕਰਨ ਤੋਂ ਬਾਅਦ ਵਿੱਚ ਆਪਾਂ ਇੱਕ ਕਟੋਰੀ ਹੋਈ ਆਪਾਂ ਪਾਣੀ ਦੀ ਇਸ ਵਿੱਚ ਐਡ ਕਰ ਰਹੇ ਹਾਂ ਫਿਲਹਾਲ, ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਸ ਦਾ ਘੋਲ ਆ ਜਿਹੜਾ ਤਿਆਰ ਕਰ ਲਵਾਂਗੇ। ਇੱਕ ਤੋਂ ਡੇਢ ਕੁ ਕੌਲੀ ਜਿਹੜੀ ਆ ਪਾਣੀ ਦੀ ਲੱਗਦੀ ਹੈ, ਸੇਮ ਜਿਹੜਾ ਆਪਾਂ ਨਾਪ ਭਾਂਡੇ ਦਾ ਲਵਾਂਗੇ ਤਾਂ। ਹਾਂਜੀ, ਦੇਖੋ ਇੱਕ ਕੌਲੀ ਆਪਾਂ ਪੂਰੀ ਪਾਣੀ ਦੀ ਇਸ ਦੇ ਵਿੱਚ ਪਾ ਦਿੱਤੀ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਦਾ ਜਿਹੜਾ ਘੋਲ ਆ ਆਪਾਂ ਤਿਆਰ ਕਰ ਲਵਾਂਗੇ। ਤੇ ਥੋੜ੍ਹਾ ਜਿਹਾ ਪਾਣੀ ਮੈਂ ਇਸ ਦੇ ਵਿੱਚ ਫਿਰ ਪਾਇਆ ਸੀਗਾ, ਮਤਲਬ ਕਿ ਵੀ ਆਹ ਦੇਖ ਸਕਦੇ ਹੋ ਵੀ ਡੇਢ ਕਟੋਰੀ ਆਪਣੀ ਜਿਹੜੀ ਪਾਣੀ ਦੀ ਲੱਗ ਗਈ ਹੈ। ਤੇ ਇਸ ਤਰ੍ਹਾਂ ਦਾ ਆਪਾਂ ਘੋਲ ਆ ਜਿਹੜਾ ਬਣਾ ਕੇ ਤਿਆਰ ਕਰ ਲੈਣਾ। ਹੁਣ ਇੱਧਰ ਆਪਾਂ 4-5 ਪਿਆਜ਼ ਜਿਹੜੇ ਆਪਾਂ ਕਰ ਲਏ ਨੇ, ਬਰੀਕ ਬਰੀਕ ਕੱਟ ਲਏ ਨੇ, ਤੇ ਇੱਕ ਟਮਾਟਰ ਕੱਟ ਲਿਆ ਤੇ ਲਸਣ ਕੱਟ ਲਿਆ। ਨਾਲ ਹੀ ਤੇਲ ਗਰਮ ਕਰਕੇ ਉਹਦੇ ਵਿੱਚ ਆਪਾਂ ਜੀਰਾ, ਸਾਬਤ ਸਾਬਤ ਧਨੀਆ ਤੇ ਰਾਈ ਪਾਵਾਂਗੇ ਤੇ ਨਾਲ ਹੀ ਆਪਾਂ ਲਸਣ ਪਾ ਕੇ ਇਹਨਾਂ ਨੂੰ ਤੜਕਣ ਤੋਂ ਬਾਅਦ ਵਿੱਚ ਨਾਲ ਹੀ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਪਿਆਜ਼। ਹਾਂਜੀ, ਦੇਖੋ ਪਿਆਜ਼ ਸਾਰੇ ਪਾ ਕੇ ਇਹਨਾਂ ਨੂੰ ਆਪਾਂ ਪਕਾ ਲਵਾਂਗੇ। ਇਹਨਾਂ ਨੂੰ ਜ਼ਿਆਦਾ ਨਹੀਂ ਤੁਸੀਂ ਭੁੰਨਣਾ ਗਾ, ਥੋੜ੍ਹੇ ਜਿਹੇ ਖੜਵੇਂ ਜਿਹੇ ਰੱਖਣੇ ਆ, ਜ਼ਿਆਦਾ ਆਪਾਂ ਵੀ ਬਿਲਕੁਲ ਇਹ ਡਾਰਕ ਬਰਾਊਨ ਜਿਹੇ ਨਹੀਂ ਕਰਨੇਗੇ। ਇਹਨਾਂ ਨੂੰ 5 ਮਿੰਟ ਦੇ ਲਈ ਸੇਕ ਲਵਾ ਲਵਾਂਗੇ। ਹਾਂਜੀ, ਦੇਖੋ 5 ਮਿੰਟ ਹੋ ਗਏ ਨੇ, ਆਪਣੇ ਪਿਆਜ਼ ਭੁੱਜ ਗਏ ਨੇ ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਟਮਾਟਰ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਇਸ ਵਿੱਚ ਮਿਕਸ ਕਰ ਦੇਵਾਂਗੇ।
ਹਾਂਜੀ, ਟਮਾਟਰ ਪਾਉਣ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। 2-3 ਮਿੰਟ ਆਪਾਂ ਸੇਕ ਲਵਾਵਾਂਗੇ, 2 ਮਿੰਟ ਦੇ ਲਈ। ਹਾਂਜੀ, ਦੇਖੋ ਟਮਾਟਰਾਂ ਨੂੰ ਵੀ ਸੇਕ ਲੱਗ ਗਿਆ ਵਾ ਤੇ ਇਹਨਾਂ ਨੂੰ ਆਪਾਂ ਮੈਸ਼ ਨਹੀਂ ਕਰਨਾ ਗਾ, ਇਸ ਤਰ੍ਹਾਂ ਦੇ ਨਾਲ ਖੜਵੇਂ ਜਿਹੇ ਹੀ ਰੱਖਣੇ ਆ ਵਿੱਚ। ਤੇ ਹੁਣ ਆਪਾਂ ਇਸ ਦੇ ਵਿੱਚ ਕਰ ਦੇਵਾਂਗੇ ਮਸਾਲੇ ਐਡ। ਇਹ ਇਸ ਤਰ੍ਹਾਂ ਦੇ ਨਾਲ ਹੀ ਚੰਗੇ ਲੱਗਦੇ ਨੇ। ਅਗਰ ਤੁਹਾਡੇ ਕੋਲ ਹਰੇ ਮਟਰ ਹੈਗੇ ਆ ਤਾਂ ਤੁਸੀਂ ਉਹ ਵੀ ਬੋਇਲ ਕੀਤੇ ਹੋਏ ਜ਼ਰੂਰ ਇਸ ਦੇ ਵਿੱਚ ਐਡ ਕਰਨੇ। ਤੇ ਹੁਣ ਆਪਾਂ ਟੇਸਟ ਦੇ ਅਨੁਸਾਰ ਪਾਇਆ ਇਸ ਦੇ ਵਿੱਚ ਨਮਕ, ਨਾਲ ਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਹਰੀ ਮਿਰਚ ਹੈਗੀ ਤੁਸੀਂ ਉਹ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ, ਧਨੀਆ ਪਾਊਡਰ ਹੈਗਾ ਉਹ ਵੀ ਪਾ ਸਕਦੇ ਹੋ ਤੇ ਹਲਦੀ ਪਾਊਡਰ। ਮੈਂ ਸਾਰਾ ਚੀਜ਼ਾਂ ਇਹ ਟੇਸਟ ਦੇ ਅਕੋਰਡਿੰਗ ਪਾਈਆਂ ਵਾ। ਤੁਸੀਂ ਡੇਲੀ ਕਰਦੇ ਹੋ, ਯੂਜ਼ ਕਰਦੇ ਹੋ, ਵਰਤੋਂ ਵਿੱਚ ਲੈ ਕੇ ਆਉਂਦੇ ਹੋ, ਤੁਹਾਨੂੰ ਪਤਾ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣੀਆਂ ਨੇ। ਤੇ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਨੂੰ ਜਿਹੜਾ ਆਪਾਂ ਪਕਾ ਲਵਾਂਗੇ। ਮਸਾਲਿਆਂ ਦਾ ਕੱਚਾਪਣ ਨਹੀਂ ਰਹਿਣਾ ਚਾਹੀਦਾ ਹੈਗਾ, ਕਿਉਂਕਿ ਤੜਕਾ ਵਧੀਆ ਢੰਗ ਦੇ ਨਾਲ ਲੱਗਾ ਹੋਵੇ ਤਾਂ ਸਬਜ਼ੀ ਸਾਰੀ ਦਾ ਟੇਸਟ ਆਪਣੇ ਤੜਕੇ ਦੇ ਸਿਰ 'ਤੇ ਹੀ ਖੜ੍ਹਾ ਹੁੰਦਾ ਵਾ। ਤੇ ਮਸਾਲੇ ਆਪਣੇ ਪੱਕ ਗਏ ਨੇ। ਹੁਣ ਆਪਾਂ ਜਿਹੜਾ ਵੇਸਣ ਰੱਖਿਆ ਸੀ ਸਾਈਡ 'ਤੇ, ਇਸ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਸਭ ਤੋਂ ਪਹਿਲਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇਸ ਨੂੰ ਇਸ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਚਲਾਉਣਾ ਨਹੀਂਗਾ, ਇਸ ਤਰ੍ਹਾਂ ਦੇ ਨਾਲ ਹੀ ਆਪਾਂ ਪਾ ਕੇ ਤੇ ਇਸ ਨੂੰ ਢੱਕ ਦੇਣਾ 2-3 ਮਿੰਟ ਦੇ ਲਈ। ਹਾਂਜੀ, ਦੇਖੋ 2 ਤੋਂ 3 ਮਿੰਟ ਹੋ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਤੇ ਆਪਣਾ ਵੇਸਣ ਜ਼ਿਆਦਾ ਥੱਲੇ ਵੀ ਨਹੀਂ ਲੱਗਾ, ਕਿਉਂਕਿ ਆਪਾਂ ਫਲੇਮ ਆ ਜਿਹੜੀ ਮੀਡੀਅਮ ਰੱਖੀ ਹੋਈ ਸੀਗੀ। ਤੇ ਵੇਸਣ ਆਪਣਾ ਤਕਰੀਬਨ ਇਸ ਨੂੰ ਵੀ ਸੇਕ ਲੱਗ ਗਿਆ ਵਾ ਤੇ ਚੰਗੀ ਤਰ੍ਹਾਂ ਦੇ ਨਾਲ ਹੁਣ ਆਪਾਂ ਇਸ ਨੂੰ ਮਿਕਸ ਕਰਦੇ ਜਾਵਾਂਗੇ। ਤੇ ਹੁਣ ਆਪਾਂ ਇਸ ਤਰ੍ਹਾਂ ਵੀ ਆਪਾਂ ਇਸ ਨੂੰ 3 ਤੋਂ 4 ਮਿੰਟ ਦੇ ਲਈ ਪਕਾਵਾਂਗੇ। ਤੇ ਸਬਜ਼ੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਆਪਾਂ ਇਸ ਦੇ ਵਿੱਚ ਪਾ ਰਹੇ ਹਾਂ ਕਸੂਰੀ ਮੇਥੀ। ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਉਹ ਵੀ ਪਾਉਣਾ, ਉਸ ਦੇ ਨਾਲ ਇਸ ਦੀ ਲੁੱਕ ਹੋਰ ਵੀ ਜ਼ਿਆਦਾ ਵਧੀਆ ਆਉਂਦੀ ਹੈ। ਤੇ ਸਬਜ਼ੀ ਦਾ ਕਲਰ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨਾ ਵਧੀਆ ਬਣਿਆ ਵਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਏ। ਪਨੀਰ ਦੀ ਸਬਜ਼ੀ ਨੂੰ ਵੀ ਇਹ ਪਿੱਛੇ ਛੱਡ ਦਿੰਦੀ ਹੈ ਅਗਰ ਤੁਸੀਂ ਵੈਜੀਟੇਰੀਅਨ ਹੋ। ਤੇ ਅਗਰ ਤੁਸੀਂ ਨਾਨ ਵੈਜੀਟੇਰੀਅਨ ਤਾਂ ਆਂਡਿਆਂ ਦੀ ਭੁਰਜੀ ਤਾਂ ਸਾਰੇ ਖਾਂਦੇ ਨੇ, ਪਰ ਅਗਰ ਤੁਸੀਂ ਇਹ ਵਾਲੀ ਭੁਰਜੀ ਬਣਾ ਕੇ ਖਾ ਲਈ ਤਾਂ ਤੁਹਾਨੂੰ ਉਹ ਵਾਲੀ ਭੁਰਜੀ ਵੀ ਫਿੱਕੀ ਲੱਗਣ ਲੱਗ ਪਊਗੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਵਾਲੀ ਰੈਸਪੀ ਪਸੰਦ ਆਈ ਹੋਊਗੀ। ਅਗਰ ਰੈਸਪੀ ਥੋੜ੍ਹੀ ਜਿਹੀ ਵੀ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਵਾਲੀ ਘੰਟੀ ਜ਼ਰੂਰ ਦਬਾਉਣਾ। ਤੇ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰੋਗੇ ਤੇ ਨਾਲ ਹੀ ਹਾਈਪ ਆ ਜਾਂਦੀ ਹੈ, ਪਲੀਜ਼ ਵੀਡੀਓ ਨੂੰ ਹਾਈਪ ਵੀ ਜ਼ਰੂਰ ਕਰ ਦਿਆ ਕਰੋ, ਇਸ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਹੈ। ਤੇ ਹੁਣ ਆਪਾਂ ਸਬਜ਼ੀ ਨੂੰ ਕਰ ਲੈਂਦੇ ਹਾਂ ਸਰਵ। ਤੇ ਤੁਸੀਂ ਇਸ ਨੂੰ ਕੱਲੀ ਵੀ ਤੁਸੀਂ ਰੋਟੀ ਦੇ ਨਾਲ, ਪਰੌਂਠੇ ਦੇ ਨਾਲ ਖਾ ਸਕਦੇ ਹੋ। ਅਗਰ ਤੁਸੀਂ ਕਿਸੇ ਦਾਲ ਦੇ ਨਾਲ ਕੋਈ ਸਬਜ਼ੀ ਬਣਾਉਣਾ ਚਾਹੁੰਦੇ ਹੋ ਜਾਂ ਕੋਈ ਵੀ ਭੁਰਜੀ ਵਗੈਰਾ ਬਣਾਉਣਾ ਚਾਹੁੰਦੇ ਹੋ ਜਾਂ ਘਰ ਦੇ ਵਿੱਚ ਗੈਸਟ ਆ ਰਹੇ ਨੇ, ਤਾਂ ਤੁਸੀਂ ਇਹ ਬਣਾ ਕੇ ਖਵਾਉਣਾ, ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ ਤੇ ਸਾਰੇ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਕਰਨਗੇ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਪਿਆਰੀ ਜਿਹੀ ਯੂਨੀਕ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।